ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗਰਮੀਆਂ ਚੱਲ ਰਹੀਆਂ ਨੇ, ਅੱਜ ਆਪਾਂ ਬਣਾਵਾਂਗੇ ਗਰਮੀਆਂ ਵਿੱਚ ਦਹੀਂ ਤੇ ਲੱਸੀ ਦੇ ਲਈ ਸਪੈਸ਼ਲ ਮਸਾਲਾ, ਜੋ ਕਿ ਆਪਾਂ ਨੂੰ ਗਰਮੀ ਤੋਂ ਵੀ ਬਚਾਵੇਗਾ, ਲੂ ਤੋਂ ਵੀ ਬਚਾਵੇਗਾ। ਮੇਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਅਗਰ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਮੇਰੀ ਨੂੰ ਐਂਡ ਤੱਕ ਵੇਖਿਓ। ਆਓ ਜੀ, ਲੈ ਚੱਲਦੇ ਹਾਂ ਤੁਹਾਨੂੰ ਹੁਣ ਮਸਾਲੇ ਵੱਲ। ਜੋ ਆਪਾਂ ਨੇ ਮਸਾਲੇ ਦੇ ਲਈ ਇਨਗਰੀਡੀਐਂਟ ਲਏ ਨੇ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਇਹ ਲਏ ਆਪਾਂ ਨੇ ਪੁਦੀਨੇ ਦੀਆਂ ਪੱਤੀਆਂ ਲਈਆਂ ਨੇ, ਇਹ ਲਈਆਂ ਨੇ ਆਪਾਂ ਨੇ ਕੜੀ ਲੀਵਸ ਲਏ ਨੇ, ਕੜੀ ਪੱਤਾ ਜਾਣੀ ਕਿ ਇਹ ਤੁਸੀਂ ਜ਼ਰੂਰ ਪਾਇਓ। ਤੇ ਇਹ ਲਿਆ ਆਪਾਂ ਨੇ ਦਹੀਂ ਲੱਸੀ ਬਣਾਉਣ ਦੇ ਲਈ। ਤੇ ਇਹ ਲਿਆ ਆਪਾਂ ਨੇ ਇੱਕ ਚਮਚਾ ਧਨੀਏ ਦਾ, ਤੇ ਦੋ ਚਮਚੇ ਲਏ ਨੇ ਆਪਾਂ ਨੇ ਜੀਰੇ ਦੇ, ਦੋ ਚਮਚੇ ਲਏ ਨੇ ਆਪਾਂ ਨੇ ਜਵੈਣ ਦੇ, ਦੋ ਚਮਚ ਲਏ ਨੇ ਆਪਾਂ ਨੇ ਸੌਂਫ ਦੇ। ਸੌਂਫ ਦੀ ਤਸੀਰ ਜੇ ਠੰਡੀ ਹੁੰਦੀ ਹੈ, ਇਹ ਬਹੁਤ ਆਪਣੇ ਡਾਈਜੈਸਟਿਵ ਸਿਸਟਮ ਨੂੰ ਵੀ ਠੀਕ ਰੱਖਦੀ ਆ। ਲਓ ਜੀ, ਇਹ ਲਈਆਂ ਨੇ ਆਪਾਂ ਨੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਪੰਦਰਾਂ ਵੀਹ ਕਾਲੀਆਂ ਮਿਰਚਾਂ ਲਈਆਂ ਨੇ, ਕੁਛ ਵਿੱਚ ਲੌਂਗ ਨੇ। ਵਿੱਚ ਪਾਵਾਂਗੇ ਆਪਾਂ ਅਮਚੂਰ ਪਾਊਡਰ ਮਸਾਲੇ ਦੇ, ਚਾਟ ਮਸਾਲਾ, ਬਾਕੀ ਨਮਕ ਵਗੈਰਾ ਪਾਵਾਂਗੇ ਆਪਾਂ, ਉਹ ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ। ਹਾਂਜੀ, ਆ ਗੈਸ ਕਰ ਲਈ ਆਪਾਂ ਨੇ ਔਨ। ਲਓ ਜੀ, ਆਪਾਂ ਨੇ ਸਭ ਤੋਂ ਪਹਿਲਾਂ ਇਹ ਪੁਦੀਨੇ ਦੇ ਪੱਤੇ ਤੇ ਕੜੀ ਲੀਵਸ ਡਰਾਈ ਰੋਸਟ ਕਰਨੇ ਨੇ ਆਪਾਂ ਨੇ। ਹਾਂਜੀ, ਆਪਣਾ ਕੜੀ ਪੱਤਾ ਤੇ ਪੁਦੀਨਾ ਦੇਖੋ ਬਿਲਕੁਲ ਡਰਾਈ ਰੋਸਟ ਹੋ ਚੁੱਕਿਆ ਆ। ਇਹ ਚਾਰ ਪੰਜ ਮਿੰਟ ਵਿੱਚ ਹੋ ਜਾਂਦਾ ਹੈ ਤਕਰੀਬਨ, ਕਿਉਂਕਿ ਆਪਣੀ ਜਿਹੜਾ ਕੜੀ ਪੱਤਾ ਆਪਣੀ ਸਕਿਨ ਦੇ ਲਈ ਬਹੁਤ ਹੀ ਵਧੀਆ ਹੁੰਦਾ ਹੈ। ਇਹ ਬਹੁਤ ਸਾਰੀਆਂ ਸਰੀਰ ਦੀਆਂ ਕਈ ਬਿਮਾਰੀਆਂ ਤੋਂ ਵੀ ਆਪਾਂ ਨੂੰ ਬਚਾਉਂਦਾ ਆ। ਤੇ ਪੁਦੀਨਾ ਤੁਹਾਨੂੰ ਪਤਾ ਹੀ ਹੈ ਵੈਸੇ ਹੀ ਗਰਮੀਆਂ ਦੇ ਵਿੱਚ ਠੰਡਕ ਦੇਣ ਵਾਲਾ ਹੁੰਦਾ ਹੈ। ਪੁਦੀਨੇ ਦੀ ਆਪਾਂ ਚਟਣੀ ਵੀ ਬਣਾਉਂਦੇ ਆ। ਤੇ ਇਸੇ ਤਰ੍ਹਾਂ ਮਸਾਲੇ ਵਿੱਚ ਕੜੀ ਪੱਤਾ ਤੇ ਪੁਦੀਨੇ ਦੀਆਂ ਪੱਤੀਆਂ ਜ਼ਰੂਰ ਪਾਇਓ। ਆਪਾਂ ਹੁਣ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਦਿੰਨੇ ਹਾਂ, ਬਾਕੀ ਮਸਾਲਿਆਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ। ਹਾਂਜੀ, ਹੁਣ ਆਪਾਂ ਇਸੇ ਕੜਾਹੀ ਦੇ ਵਿੱਚ ਆਪਾਂ ਦੇਖੋ ਸੌਂਫ ਲਈ ਸੀ, ਸੌਂਫ ਪਾ ਦੇਵਾਂਗੇ। ਇਹ ਤੁਸੀਂ ਦੋ ਦੋ ਚਮਚੇ ਮਿਣ ਕੇ ਪਾਉਣੇ ਨੇ। ਅਸੀਂ ਆਪਾਂ ਜੀਰਾ ਵੀ ਪਾ ਲਵਾਂਗੇ ਤੇ ਇਹ ਅਜਵਾਇਣ ਲਈ ਸੀਗੀ, ਇਹ ਵੀ ਵਿੱਚ ਪਾ ਦੇਵਾਂਗੇ। ਤੇ ਆਪਾਂ ਇੱਕ ਚਮਚਾ ਲਿਆ ਸੀ ਧਨੀਆ ਦਾ, ਸਾਬਤ ਧਨੀਆ ਦਾ, ਇਹ ਵੀ ਆਪਾਂ ਪਾ ਦੇਵਾਂਗੇ। ਇਹਨਾਂ ਨੂੰ ਵੀ ਆਪਾਂ ਥੋੜੇ ਜਿਹੇ ਭੁੰਨ ਲਵਾਂਗੇ। ਲੌਂਗ ਤੇ ਬਲੈਕ ਪੈਪਰ ਵੀ ਵਿੱਚ ਹੀ ਪਾ ਕੇ ਮਸਾਲਿਆਂ ਦੇ ਭੁੰਨ ਦੇਵਾਂਗੇ। ਆਪਾਂ ਨੇ ਮਸਾਲਿਆਂ ਦੀ ਸਿਰਫ ਨਮੀ ਨੂੰ ਹੀ ਖਤਮ ਕਰਨਾ ਹੈ, ਕਿਉਂਕਿ ਮਾੜੀ ਮੋਟੀ ਜਿਹੜੀ ਮਸਾਲਿਆਂ ਵਿੱਚ ਸਿੱਲ ਹੁੰਦੀ ਹੈ ਉਹ ਇਹਨਾਂ ਦੀ ਰੋਸਟ ਕਰਨ ਦੇ ਨਾਲ ਖਤਮ ਹੋ ਜਾਂਦੀ ਹੈ। ਹੁਣ ਜਿਹੜਾ ਆਪਾਂ ਨੇ ਪੁਦੀਨੇ ਤੇ ਕੜੀ ਪੱਤੇ ਦੀਆਂ ਪੱਤੀਆਂ ਲਈਆਂ ਸੀਗੀਆਂ, ਉਹ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ।
ਜੀ, ਇਹਨਾਂ ਨੂੰ ਆਪਾਂ ਚਾਰ ਦੋ ਚਾਰ ਮਿੰਟ ਦੇ ਲਈ ਰੋਸਟ ਕਰਾਂਗੇ। ਅਜਵਾਇਣ ਤੁਸੀਂ ਜ਼ਰੂਰ ਪਾਇਓ, ਅਜਵਾਇਣ ਵੀ, ਕਿਉਂਕਿ ਆਪਣੇ ਡਾਈਜੈਸਟਿਵ ਸਿਸਟਮ ਨੂੰ ਠੀਕ ਰੱਖਦੀ ਹੈ। ਜਦੋਂ ਕਦੇ ਗੈਸ ਬਣ ਜਾਂਦੀ ਹੈ ਆਪਣੇ, ਆਪਾਂ ਅਜਵਾਇਣ ਜ਼ਰੂਰ ਲੈਂਦੇ ਹਾਂ। ਇਸੇ ਤਰ੍ਹਾਂ ਅਜਵਾਇਣ ਵੀ ਜ਼ਰੂਰ ਪਾਇਓ ਇਹਦੇ ਵਿੱਚ। ਹਾਂਜੀ, ਮਸਾਲੇ ਆਪਣੇ ਭੁੱਜ ਚੁੱਕੇ ਨੇ। ਹੁਣ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਦੇ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ। ਮਸਾਲਾ ਠੰਡਾ ਹੋ ਚੁੱਕਿਆ, ਇਹਨੂੰ ਪੰਦਰਾਂ ਵੀਹ ਮਿੰਟ ਹੋ ਗਿਆ। ਤੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਤਕਰੀਬਨ ਇੱਕ ਚਮਚ ਪਾਵਾਂਗੇ ਆਪਾਂ ਵਾਈਟ ਨਮਕ ਦਾ,
ਬੋਲ।
ਇੱਕ ਚਮਚ ਪਾਵਾਂਗੇ ਆਪਾਂ ਬਲੈਕ ਨਮਕ ਦਾ। ਇਹਦਾ ਟੇਸਟ ਬਹੁਤ ਹੀ ਵਧੀਆ ਬਣ ਜਾਂਦਾ ਮਸਾਲੇ ਦੇ ਵਿੱਚ। ਇੱਕ ਚਮਚ ਪਾਵਾਂਗੇ ਆਪਾਂ ਆਮਚੂਰ ਪਾਊਡਰ, ਤੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਚਾਟ ਮਸਾਲਾ। ਲੈ ਜੀ, ਆਪਾਂ ਇਹਨੂੰ ਮਿਕਸ ਕਰਕੇ ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪਾ ਕੇ ਪੀਸ ਲਵਾਂਗੇ। ਇਹ ਮਸਾਲੇ ਤੁਸੀਂ ਤਿੰਨ ਚਾਰ ਮਹੀਨੇ ਸਟੋਰ ਕਰਕੇ ਰੱਖ ਸਕਦੇ ਹੋ। ਹਾਂਜੀ, ਇਹ ਮਸਾਲਾ ਆਪਣਾ ਦੇਖੋ ਪੀਸ ਲਿਆ ਆਪਾਂ ਨੇ, ਮਸਾਲਾ ਹੋ ਗਿਆ ਆਪਣਾ ਤਿਆਰ। ਇਹਨੂੰ ਤੁਸੀਂ ਤਿੰਨ ਚਾਰ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ ਤੇ ਇਹਦੇ ਵਿੱਚ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਆ। ਤੁਸੀਂ ਵੀ ਇਸ ਤਰੀਕੇ ਨਾਲ ਦਹੀਂ ਔਰ ਲੱਸੀ ਵਾਸਤੇ ਮਸਾਲਾ, ਅੱਜ ਕੱਲ੍ਹ ਗਰਮੀਆਂ ਦੀ ਮੌਸਮ ਚੱਲ ਰਹੀ ਹੈ, ਜਦੋਂ ਆਪਾਂ ਇਹਨੂੰ ਲੱਸੀ 'ਚ ਪਾ ਕੇ ਪੀਵਾਂਗੇ, ਲੱਸੀ ਦਾ ਬਹੁਤ ਹੀ ਵਧੀਆ ਫਲੇਵਰ ਬਣ ਜਾਂਦਾ ਹੈ, ਸਰੀਰ ਨੂੰ ਠੰਡਕ ਦਿੰਦੀ ਹੈ। ਤੇ ਜੋ ਆਪਾਂ ਨੇ ਵਿੱਚ ਮਸਾਲੇ ਪਾਏ ਆ, ਉਹ ਸਾਰੇ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ, ਅਜਵਾਇਣ ਵੀ ਆਪਾਂ ਨੂੰ ਡਾਈਜੈਸਟਿਵ ਸਿਸਟਮ ਨੂੰ ਆਪਾਂ ਨੂੰ ਠੀਕ ਰੱਖਦੀ ਹੈ, ਤੇ ਧਨੀਆ ਵੀ ਆਪਣੇ ਵਾਸਤੇ ਬਹੁਤ ਵਧੀਆ ਆ। ਜੋ ਆਪਾਂ ਨੇ ਕੜੀ ਪੱਤਾ ਪਾਏ, ਉਹ ਵੀ ਆਪਣੀ ਸਕਿਨ ਵਾਸਤੇ ਬਹੁਤ ਹੀ ਵਧੀਆ ਫਲੇਵਰ ਆ। ਤੇ ਪੁਦੀਨਾ ਵੀ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਆਪਾਂ ਚਟਨੀ ਬਣਾਉਂਦੇ ਆ। ਤੇ ਤੇ ਹੁਣ ਆਪਾਂ ਬਣਾਵਾਂਗੇ ਲੱਸੀ, ਲੱਸੀ ਦੇ ਵਿੱਚ ਪਾ ਕੇ ਇਹਨੂੰ ਪੀਵਾਂਗੇ। ਲਓ ਜੀ, ਆਪਾਂ ਹੁਣ ਦੋ ਪਾ ਦੇਵਾਂਗੇ ਆਪਾਂ ਵਿੱਚ ਮਸਾਲਾ ਅੱਧਾ ਚਮਚ। ਹਾਂਜੀ, ਇੱਕ ਗਲਾਸ ਪਾਵਾਂਗੇ ਆਪਾਂ ਠੰਡੇ ਪਾਣੀ ਦਾ। ਜਦੋਂ ਵੀ ਲੱਸੀ ਪੀਣ ਨੂੰ ਮਨ ਕਰੇ, ਤੁਸੀਂ ਇਸ ਤਰ੍ਹਾਂ ਮਸਾਲਾ ਵਿੱਚ ਪਾ ਕੇ ਲੱਸੀ ਤਿਆਰ ਕਰ ਸਕਦੇ ਹੋ। ਹਾਂਜੀ, ਲੱਸੀ ਆਪਣੀ ਬਣ ਚੁੱਕੀ ਆ। ਤੇ ਇਹ ਮਸਾਲਾ ਆਪਾਂ ਨੇ ਪਲਾਸਟਿਕ ਦੇ ਭਾਂਡੇ ਵਿੱਚ ਨਹੀਂ ਪਾਉਣਾ, ਕਿਉਂਕਿ ਪਲਾਸਟਿਕ ਦੇ ਭਾਂਡੇ ਵਿੱਚ ਕਈ ਵਾਰੀ ਨਮੀ ਆ ਜਾਂਦੀ ਆ। ਆਪਾਂ ਇਹਨੂੰ ਕੱਚ ਦੇ ਭਾਂਡੇ ਵਿੱਚ ਪਾ ਕੇ ਚਾਰ ਪੰਜ ਮਹੀਨੇ ਤੱਕ ਸਟੋਰ ਕਰ ਸਕਦੇ ਹਾਂ। ਇਹ ਮਸਾਲਾ ਜਦੋਂ ਵੀ ਤੁਸੀਂ ਦਹੀਂ ਖਾਣਾ, ਦਹੀਂ 'ਚ ਵੀ ਪਾ ਸਕਦੇ ਹੋ, ਤੇ ਦਹੀਂ ਭੱਲੇ ਬਣਾਉਣੇ ਆ ਤਾਂ ਉਹਨਾਂ ਉੱਤੇ ਵੀ ਪਾ ਸਕਦੇ ਹੋ, ਆਪਾਂ ਪਕੌੜਿਆਂ ਤੇ ਵੀ ਪਾ ਸਕਦੇ ਹਾਂ, ਤੇ ਪਰੌਂਠੇ, ਜਦ ਆਪਾਂ ਨੇ ਪਰੌਂਠੇ ਪਕਾਉਣੇ ਆ ਤਾਂ ਆਪਾਂ ਪਰੌਂਠਿਆਂ ਵਿੱਚ ਵੀ ਪਾ ਸਕਦੇ ਹਾਂ। ਬਹੁਤ ਹੀ ਵਧੀਆ ਮਸਾਲਾ ਬਣ ਕੇ, ਖੁਸ਼ਬੂਦਾਰ ਮਸਾਲਾ ਬਣ ਕੇ ਤਿਆਰ ਹੋਇਆ ਹੈ। ਤੇ ਗਰਮੀਆਂ ਦੀ ਇਹ ਫੇਵਰੇਟ ਡਿਸ਼ ਹੈ ਆਪਣੀ। ਗਰਮੀਆਂ 'ਚ ਆਪਾਂ ਦਹੀਂ ਲੱਸੀ, ਹੁਣ ਆਪਾਂ ਨੇ ਜਿਵੇਂ ਮੈਂ ਲੱਸੀ ਬਣਾਈ, ਆਪਾਂ ਲੱਸੀ ਦੇ ਵਿੱਚ ਪਾਵਾਂਗੇ ਮੈਂ ਥੋੜਾ ਜਿਹਾ, ਦੇਖੋ ਲਓ ਜੀ, ਆਪਾਂ ਨੇ ਵਿੱਚ ਵੀ ਪਾ ਲਿਆ ਤੇ ਥੋੜਾ ਜਿਹਾ ਮੈਂ ਉੱਤੇ ਵੀ ਪਾਤਾ। ਥੋੜਾ ਜਿਹਾ ਪਾ ਦੇਵਾਂਗੇ ਆਪਾਂ ਪੁਦੀਨਾ ਕੱਟ ਕੇ। ਆ ਲਓ ਜੀ, ਪੁਦੀਨੇ ਦੀਆਂ ਪੱਤੀਆਂ ਦੇ ਨਾਲ ਇਹ ਬਹੁਤ ਹੀ ਵਧੀਆ ਫਲੇਵਰ ਬਣ ਜਾਂਦਾ ਹੈ। ਲਓ ਜੀ, ਤੁਸੀਂ ਆਪਣਾ ਮਸਾਲਾ ਵੀ ਤਿਆਰ ਹੋ ਚੁੱਕਿਆ ਤੇ ਆਪਣੀ ਲੱਸੀ ਵੀ ਤਿਆਰ ਹੋ ਚੁੱਕੀ ਆ।
ਬਹੁਤ ਹੀ ਸਰੀਰ ਨੂੰ ਠੰਡਕ ਦੇਣ ਵਾਲੀ ਹੈ ਲੱਸੀ ਇਹ। ਤੁਸੀਂ ਬਣਾ ਕੇ ਪੀ ਸਕਦੇ ਹੋ। ਜਦੋਂ ਵੀ ਤੁਹਾਡਾ ਕੁਝ ਠੰਡਾ ਪੀਣ ਨੂੰ ਮਨ ਕਰੇ, ਤੁਸੀਂ ਲੱਸੀ ਬਣਾ ਕੇ ਇਸ ਤਰੀਕੇ ਨਾਲ ਪੀ ਸਕਦੇ ਹੋ। ਮਸਾਲਾ ਤੁਹਾਡੇ ਕੋਲ ਬਣਿਆ ਹੋਇਆ ਹੋਵੇਗਾ, ਤੁਸੀਂ ਬਣਾ ਕੇ ਰੱਖ ਲਓ। ਤੇ ਜਿਵੇਂ ਗੈਸ ਬਣ ਜਾਂਦੀ ਹੈ ਪੇਟ ਵਿੱਚ, ਕਬਜ਼ ਹੋ ਜਾਂਦੀ ਹੈ ਆਪਾਂ ਨੂੰ, ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਹੈ। ਤੇ ਹੁਣ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਦਹੀਂ ਲੱਸੀ ਲਈ ਸਪੈਸ਼ਲ ਮਸਾਲਾ ਕਿਵੇਂ ਦੀ ਲੱਗੀ, ਤੇ ਮੇਰੇ ਚੈਨਲ ਨੂੰ ਫਸਟ ਟਾਈਮ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।